ਖਾਲਸਾ ਬੈਠੇ ਹੈ ਕਾਨੂੰਨ ਬਣਾਉਣ ਦੇ ਲਈ।
ਦੇਖੋ ਜੀ, ਕੱਲ ਇੱਥੋਂ ਅਸੀਂ ਪੰਜ ਮੈਂਬਰੀ ਵਫਦ ਜੋ ਹੈ ਉਹ ਗਿਆ ਸੀ, ਅਰਦਾਸ ਕਰਕੇ ਤੁਰੇ ਸੀ ਇਸ ਧਰਤੀ ਤੋਂ ਕਿ ਸੱਚੇ ਪਾਤਸ਼ਾਹ ਤੁਸੀਂ ਕਿਰਪਾ ਕਰੋ। ਤੇ ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਕੱਲ ਮੁੱਖ ਮੰਤਰੀ ਸਾਹਿਬ ਦੇ ਨਾਲ ਬਹੁਤ ਵਧੀਆ ਇੱਕ ਮਾਹੌਲ ਦੇ ਵਿੱਚ ਗੱਲਬਾਤ ਹੋਈ ਹੈ ਤੇ ਉਹਨਾਂ ਨੇ ਵੀ ਬੜਾ ਸੋਹਣਾ ਜਿਹੜਾ ਅੱਗੋਂ ਸਾਡੀ ਗੱਲ ਨੂੰ ਸੁਣਿਆ ਵੀ ਤੇ ਉਹਨੂੰ ਰਿਐਕਟ ਵੀ ਕੀਤਾ। ਜਿਹੜਾ ਤੁਸੀਂ ਜਾਣਦੇ ਹੋ ਸਾਰਾ ਪੱਤਰਕਾਰ ਭਾਈਚਾਰਾ ਕਿ ਆਪਾਂ ਸਟੇਟ ਐਕਟ ਦੇ ਵਾਸਤੇ ਅਪੀਲ ਕਰਦੇ ਪਏ ਸੀਗੇ, ਉਹਦਾ ਡਰਾਫਟ ਵੀ ਤਿਆਰ ਕਰਕੇ ਆਪਾਂ ਦਿੱਤਾ ਉਹਨਾਂ ਨੂੰ। ਸੋ ਉਹ ਜਿਹੜਾ ਡਰਾਫਟ ਹੈ ਉਹ ਕੱਲ ਮੁੱਖ ਮੰਤਰੀ ਸਾਹਿਬ ਦੇ ਸਾਹਮਣੇ ਪੂਰਾ ਡਿਸਕਸ ਹੋਇਆ। ਉਹਦੇ ਵਿੱਚ ਜਿੱਥੇ ਕੋਈ ਥੋੜੀ ਬਹੁਤੀ ਤਬਦੀਲੀ ਦੀ ਲੋੜ ਸੀਗੀ, ਕੋਈ ਵਰਡ, ਕਿਉਂਕਿ ਜਿਹੜਾ ਸੈਂਟਰ ਦੇ ਐਕਟ ਬਣੇ ਹੋਏ ਨੇ ਪਹਿਲਾਂ, ਉਹਨਾਂ ਨਾਲ ਕਿਤੇ ਉਹ ਕਲੈਸ਼ ਨਾ ਕਰੇ, ਸੋ ਉਹਨਾਂ ਚੀਜ਼ਾਂ ਨੂੰ ਡਿਸਕਸ ਕੀਤਾ ਗਿਆ। ਤੇ ਮੁੱਖ ਮੰਤਰੀ ਸਾਹਿਬ ਨੇ ਆਦੇਸ਼ ਦਿੱਤਾ ਸੀ ਸਾਡੇ ਸਾਹਮਣੇ ਕਿ ਏਜੀ ਸਾਹਿਬ ਨੂੰ ਬੁਲਾ ਕੇ ਤੇ ਇਹਨੂੰ ਤੁਰੰਤ ਜੋ ਹੈ ਇਹਨੂੰ ਰਿਫਾਈਨ ਕਰੋ, ਜੋ ਕਰਨਾ ਕਰੋ। ਤੇ ਉਸ ਤੋਂ ਬਾਅਦ ਰਾਤ ਸਾਨੂੰ ਮੈਸੇਜ ਆਇਆ, ਅਸੀਂ ਉਸ ਵੇਲੇ ਫਤਿਹਗੜ੍ਹ ਸਾਹਿਬ ਦੀ ਧਰਤੀ ਤੇ ਪਹੁੰਚੇ ਹੋਏ ਸੀਗੇ ਤੇ ਉਸ ਵੇਲੇ ਸਾਨੂੰ ਮੈਸੇਜ ਮਿਲਿਆ ਕਿ ਦਸ ਜੁਲਾਈ ਨੂੰ ਜੋ ਹੈ ਕੈਬਨਿਟ ਦੀ ਮੀਟਿੰਗ ਹੋਏਗੀ, ਜਿਹਦੇ ਵਿੱਚ ਜਿਹੜਾ ਇਹ ਸਟੇਟ ਐਕਟ ਹੈ, Punjab Prevention of Offences Against Religious Books ਜਾਂ ਧਾਰਮਿਕ ਗ੍ਰੰਥ, ਇਹ ਲਫ਼ਜ਼ ਜਿਹੜਾ ਹੈ ਹੁਣ ਉਹ ਫਾਈਨਲੀ ਉਹਦੇ ਵਿੱਚ ਐਡ ਹੋਣਾ। ਸੋ ਧਾਰਮਿਕ ਗ੍ਰੰਥਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਤੇ ਹੋਰ ਪਵਿੱਤਰ ਧਾਰਮਿਕ ਗ੍ਰੰਥਾਂ ਦੀ ਬੇਅਦਬੀ ਨੂੰ ਲੈ ਕੇ ਇਹ ਜਿਹੜਾ ਸਖਤ ਕਾਨੂੰਨ ਬਣਨ ਜਾ ਰਿਹਾ ਤੇ ਇੱਕ ਮਿਸਾਲੀ ਸਜ਼ਾ, ਮੁੱਖ ਮੰਤਰੀ ਸਾਹਿਬ ਨੇ ਸਾਡੇ ਨਾਲ ਇਹ ਗੱਲ ਡਿਸਕਸ ਕੀਤੀ ਕਿ ਇੱਕ ਮਿਸਾਲੀ ਸਜ਼ਾ ਹੋਏਗੀ ਕਿ ਸਜ਼ਾ ਇੱਕ ਨੂੰ ਹੋ ਜੇ ਤੇ ਬਾਕੀ ਸਾਰਿਆਂ ਨੂੰ ਕੰਨ ਹੋ ਜਾਣ, ਵੀ ਕੋਈ ਮੂੰਹ ਹੀ ਨਾ ਕਰ ਸਕੇ, ਕੋਈ ਸੋਚ ਵੀ ਨਾ ਸਕੇ ਕਿ ਜਿਹੜਾ ਉਹ ਬੇਅਦਬੀ ਕਰਨ ਵਾਲੇ ਪਾਸੇ ਨੂੰ। ਸੋ ਇੱਕ ਚੰਗਾ ਮੈਂ ਸਮਝਦਾ ਫੈਸਲਾ ਲਿਆ ਗਿਆ ਮੁੱਖ ਮੰਤਰੀ ਸਾਹਿਬ ਵੱਲੋਂ। ਅਸੀਂ ਇਹਦੇ ਵਾਸਤੇ ਉਹਨਾਂ ਦਾ ਧੰਨਵਾਦ ਵੀ ਕਰਦੇ ਹਾਂ ਕਿ ਲੰਬੇ ਅਰਸੇ ਤੋਂ ਪੰਜਾਬ ਇਹ ਫੈਸਲਾ ਉਡੀਕਦਾ ਪਿਆ ਸੀ, ਮੁੱਖ ਮੰਤਰੀ ਸਾਹਿਬ ਨੇ ਫੈਸਲਾ ਦਿੱਤਾ ਤੇ ਇਹਦੇ ਉੱਤੇ ਐਕਸ਼ਨ ਵੀ ਸ਼ੁਰੂ ਹੋ ਚੁੱਕਾ ਹੈ। ਸਾਨੂੰ ਇਸ ਗੱਲ ਦਾ ਵੀ ਸਕੂਨ ਹੈ। ਸਤਿਗੁਰ ਸੱਚੇ ਪਾਤਸ਼ਾਹ ਕਿਰਪਾ ਕਰਨ, ਇਦਾਂ ਹੀ ਉਹਨਾਂ ਨੂੰ ਇਹ ਸੇਵਾ ਜਿਹੜੀ ਹੈ ਉਹ ਸਾਰੇ ਅਫਸਰ ਜਿਹੜੇ ਨੇ ਉਹ ਨਿਰਵਿਘਨ ਉਹਨੂੰ ਸੰਪੂਰਨ ਕਰਨ, ਤਾਂ ਕਿ ਜਿਹੜੀ ਦਸ ਜੁਲਾਈ ਦੀ ਮੀਟਿੰਗ ਆ ਉਹਦੇ ਵਿੱਚ ਫਾਈਨਲੀ ਜਿਹੜਾ ਹੈ ਪਾਸ ਹੋ ਕੇ ਤੇ ਹਾਊਸ ਦੇ ਵਿੱਚ ਜਾ ਕੇ ਤੇ ਫਿਰ ਇਹ ਐਕਟ ਜਿਹੜਾ ਉਹ ਲਾਗੂ ਹੋ ਜਾਏਗਾ ਪੰਜਾਬ ਦੇ ਵਿੱਚ। ਸੋ ਇੱਕ ਪੰਜਾਬ ਵਾਸੀਆਂ ਨੂੰ ਮੈਂ ਸਮਝਦਾ ਇਸ ਗੱਲ ਦੀ ਮਨ ਨੂੰ ਤ੍ਰਿਪਤੀ ਹੋਣੀ ਚਾਹੀਦੀ ਹੈ। ਤੇ ਖਾਸ ਤੌਰ ਤੇ ਉਹ ਸਾਹਮਣੇ ਜਿਹੜਾ ਸਾਡਾ ਵੀਰ ਚਾਰ ਸੌ ਫੁੱਟ ਉੱਚੇ ਟਾਵਰ ਤੇ ਚੜ੍ਹਿਆ ਬੈਠਾ, ਅੱਜ ਦੋ ਸੌ ਇਕਾਹਠਵਾਂ ਦਿਨ ਹੈ ਉਹਦਾ ਉਸ ਸੰਘਰਸ਼ ਦਾ, ਤੇ ਉਸ ਸੰਘਰਸ਼ ਨੂੰ ਲੈ ਕੇ ਮੁੱਖ ਮੰਤਰੀ ਸਾਹਿਬ ਨਾਲ ਵੀ ਜਦੋਂ ਮੈਂ ਡਿਸਕਸ ਕੀਤਾ, ਉਹਨਾਂ ਨੂੰ ਦੱਸਿਆ ਕਿ ਤਰਤਾਲੀ ਉਹਨਾਂ ਦੀ ਪਲਸ ਰਹਿ ਗਈ ਹੈ ਤੇ ਢਾਈ ਸੌ ਤੱਕ ਉੱਪਰਲਾ ਬੀਪੀ ਤੇ ਹੇਠਲਾ ਜਿਹੜਾ ਸਵਾ ਸੌ ਤੱਕ ਚਲਾ ਜਾਂਦਾ, ਤੇ ਕਾਫੀ ਉਸ ਗੱਲ ਨੂੰ ਲੈ ਕੇ ਚਿੰਤਤ ਸੀਗੇ। ਇੱਕ ਗੱਲ ਜਿਹੜੀ ਇੱਕ ਠੇਠ ਪੰਜਾਬੀ ਦੇ ਵਿੱਚ ਉਹਨਾਂ ਨੇ ਗੱਲ ਕਹੀ, ਉਹਦੇ ਨਾਲ ਸਾਨੂੰ ਸਕੂਨ ਹੋਇਆ। ਉਹ ਕਹਿੰਦੇ ਵੀ ਉਹਨੂੰ ਸੰਭਾਲੋ, ਉਹਨੂੰ ਰਾਜੀ ਕਰੋ ਕਿ ਉਹ ਇਲਾਜ ਕਰਾਏ, ਜਿਹੜਾ ਉਹਨੇ ਸੁਪਨਾ ਲਿਆ ਹੈ ਉਹ ਆਪਣੇ ਅੱਖੀਂ ਵੇਖੇ ਤਾਂ ਸਹੀ।
ਉਹਦੇ ਸਾਹਮਣੇ ਇਹ ਸੁਪਨਾ ਪੂਰਾ ਹੋਏ ਕਿ ਉਹਦੇ ਸਾ ਉਹ ਜਿਹੜਾ ਸੁਪਨਾ ਉਹਨੇ ਲਿਆ ਹੈ ਕਿ ਕਾਨੂੰਨ ਬਣੇ, ਉਹ ਕਾਨੂੰਨ ਉਹ ਬਣਦਾ ਹੋਇਆ ਵੇਖੇ, ਲਾਗੂ ਹੁੰਦਾ ਵੇਖੇ। ਸੋ ਸਾਨੂੰ ਲੱਗਦਾ ਹੈ ਕਿ ਉਹਨਾਂ ਦੇ ਅਲਫਾਜ਼ਾਂ ਤੋਂ ਕਿ ਉਹ ਇਸ ਨੂੰ ਆਪਣੇ ਲਫ਼ਜ਼ਾਂ ਨੂੰ ਪੂਰਾ ਕਰਨਗੇ। ਇੱਕ ਸਾਨੂੰ ਬੜੀ ਚੈਨ ਆ। ਸਾਰੇ ਆ ਤੁਸੀਂ ਦੇਖਦੇ ਪਏ ਹੋ, ਸਾਰੀ ਟੀਮ ਜਿਹੜੀ ਸਾਡੀ ਖੜੀ ਹੈ, ਜਿਹੜੀ ਪਹਿਲੇ ਦਿਨ ਤੋਂ ਲੱਗੀ ਹੋਈ ਹੈ, ਸਿੱਧੂ ਸਾਹਿਬ ਨੇ, ਫੌਜੀ ਸਾਹਿਬ ਨੇ, ਚੇਅਰਮੈਨ ਸਾਹਿਬ ਨੇ, ਆ ਵੀਰ ਜੀ ਇੱਧਰ ਪਿੱਛੇ ਬਾਬਾ ਗੁਰਦੀਪ ਸਿੰਘ ਭੁੱਲਰ ਜੀ, ਮੁਖਤਿਆਰ ਸਿੰਘ ਜੀ, ਜਿਹੜੇ ਇਹ ਐਸੀ ਟੀਮ ਹੈ ਕਿ ਸਾਰਿਆਂ ਨੇ ਆਪਣੀ ਆਪਣੀ ਸੇਵਾ ਸਾਂਭੀ ਹੋਈ ਹੈ। ਮੁਖਤਿਆਰ ਸਿੰਘ ਜੀ ਰੋਜ਼ਾਨਾ ਆ ਕੇ ਪਾਠ ਕਰਦੇ ਨੇ ਸੁਖਮਨੀ ਸਾਹਿਬ ਦਾ।
ਗੁਰਪ੍ਰੀਤ ਜੀ, ਤੁ- ਮਿਲਣ ਦੇ ਬਾਅਦ ਕੱਲ ਗੁਰਜੀਤ ਸਿੰਘ ਖਾਲਸਾ ਨਾਲ ਤੁਹਾਡੀ ਗੱਲਬਾਤ ਹੋਈ ਕੋਈ?
ਬਿਲਕੁਲ ਜੀ, ਗੁਰਜੀਤ ਸਿੰਘ ਖਾਲਸਾ ਨੂੰ ਵੀ ਬੜੀ ਸੰਤੁਸ਼ਟੀ ਆ। ਰਾਤੀ ਸ਼ੁਕਰਾਨਾ ਕਰਦੇ ਪਏ ਸੀ ਗੁਰੂ ਕਲਗੀਧਰ ਪਾਤਸ਼ਾਹ ਦਾ। ਅਸੀਂ ਵੀ ਸ਼੍ਰੀ ਫਤਿਹਗੜ੍ਹ ਸਾਹਿਬ ਸ਼ੁਕਰਾਨਾ ਕਰਕੇ ਆਏ ਹਾਂ, ਕਿਉਂਕਿ ਇੱਕ ਬੜਾ ਵੱਡਾ ਕਾਰਜ ਸੀਗਾ ਤੇ ਬੜਾ ਲੰਮਾ ਅਰਸਾ ਹੋ ਗਿਆ ਸੀ। ਜਿਵੇਂ ਤੁਸੀਂ ਜਾਣਦੇ ਹੋ ਤੇ ਦੋ ਤਿੰਨ ਦਿਨ ਪਹਿਲਾਂ ਤੱਕ ਤੋਂ ਬਿਲਕੁਲ ਮਰਨ ਕਰਾਂ ਦੀ ਗੱਲ ਬਣੀ ਪਈ ਸੀ, ਪਰ ਰਾਤ ਦੇ ਹੁਣ ਉਹ ਠੀਕ ਨੇ। ਤੇ ਜਿਵੇਂ ਅਸੀਂ ਮੁੱਖ ਮੰਤਰੀ ਸਾਹਿਬ ਦੇ ਨਾਲ ਇਹ ਵਾਅਦਾ ਕੀਤਾ ਸੀ ਕਿ ਤੁਸੀਂ ਸਾਨੂੰ ਡੇਟ ਦਿਓ ਤੇ ਅਸੀਂ ਉਹਨਾਂ ਦਾ ਇਲਾਜ ਸ਼ੁਰੂ ਕਰਾਵਾਂਗੇ, ਸੋ ਉਹਨਾਂ ਦਾ ਇਲਾਜ ਜਿਹੜਾ ਵਾ ਟ੍ਰੀਟਮੈਂਟ ਸ਼ੁਰੂ ਹੋ ਗਿਆ। ਅੱਜ ਹਾਲਤ ਕੱਲ੍ਹ ਦੇ ਨਾਲੋਂ ਕਾਫੀ ਬਿਹਤਰ ਹੈ ਜੀ।
ਠੀਕ, thank you.